ਜਦੋਂ ਤੱਕ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕਰਦੇ ਹੈਗੇ, ਉਦੋਂ ਤੱਕ ਤਾਂ ਸਾਨੂੰ ਇੱਥੇ ਬਹਿਣਾ ਹੀ ਪੈਣਾ ਹੈ।
ਇਹਨੂੰ ਮਜਬੂਰ ਹੋ ਕੇ ਐਸ ਟਰੈਕ ਤੇ ਬੈਠਣਾ ਪਿਆ। ਟਰੈਕ ਤੇ ਬੈਠਣਾ, ਸੜਕਾਂ ਤੇ ਬੈਠਣਾ ਸਾਡਾ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਆਪਣੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਅਸੀਂ ਕਦਮ ਚੁੱਕਿਆ ਹੋਇਆ ਹੈ। ਤੇ ਅਸੀਂ ਬਿਲਕੁਲ ਹਰਗਿਜ਼ ਇੱਕ ਕਦਮ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ।
ਸੋ ਸ਼ੰਭੂ ਰੇਲਵੇ ਸਟੇਸ਼ਨ ਤੇ ਅੱਜ ਦੂਜਾ ਦਿਨ ਧਰਨਾ ਜਾਰੀ ਹੈ। ਕਿਸਾਨਾਂ ਵੱਲੋਂ ਆਪਣੀ ਮੰਗਾਂ ਨੂੰ ਲੈ ਕੇ ਕੱਲ੍ਹ ਤੋਂ ਹੀ ਜਿਹੜਾ ਧਰਨਾ ਜਾਰੀ ਹੈ। 24 ਘੰਟੇ ਬੀਤ ਹੋ ਚੁੱਕੇ ਨੇ। ਕੱਲ੍ਹ ਤੋਂ ਜਿਹੜਾ ਹੈ ਸ਼ਮੂਲੀਅਤ ਕੀਤੀ ਜਾ ਰਹੀ ਸੀ। ਅੱਜ ਵੀ ਵੱਡੀ ਗਿਣਤੀ ਵਿੱਚ ਬੀਬੀਆਂ ਤੁਸੀਂ ਇਸ ਪਾਸੇ ਤੋਂ ਦੇਖ ਸਕਦੇ ਹੋ ਕਿ ਸ਼ਮੂਲੀਅਤ ਕਰ ਰਹੀਆਂ ਨੇ। ਜਿਹੜੀ ਟੈਂਟ ਦਾ ਜਿਹੜੀ ਗੈਦਰਿੰਗ ਵਧਾ ਦਿੱਤੀ ਗਈ ਹੈ। ਕਿਸਾਨ ਜਿਹੜੇ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਜਿਹੜੇ ਉਹਨਾਂ ਦੇ ਕਿਸਾਨ ਨੇ, ਉਹ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸੋ ਗੱਲਬਾਤ ਕਰਦੇ ਹਾਂ, ਕਿਸਾਨ ਆਗੂ ਮੌਜੂਦ ਨੇ, ਕਿਉਂਕਿ ਕੀ ਮੀਟਿੰਗ ਹੋਈ ਹੈ, ਕੀ ਨਵੀਂ ਅੱਗੇ ਰਣਨੀਤੀ ਬਣਾਈ ਗਈ ਹੈ, ਕੀ ਕਹਿਣਾ ਚਾਹੁੰਦੇ ਹੋ ਜੀ? ਅੱਜ ਜਿਹੜਾ ਕਿ ਦੂਸਰਾ ਦਿਨ ਧਰਨੇ ਦਾ ਜਾਰੀ ਹੈ, ਕਿਸ ਤਰ੍ਹਾਂ ਦਾ ਰਾਤ ਦਾ ਪ੍ਰੋਗਰਾਮ, ਕਿਉਂਕਿ ਰਾਤ ਵੀ ਕਾਫੀ ਮੱਛਰ ਵੀ ਔਰ ਪੱਥਰਾਂ ਦੇ ਉੱਤੇ ਕਿਸਾਨ ਬੀਬੀਆਂ ਭੈਣਾਂ ਨੂੰ ਇੱਥੇ ਸੌਣਾ ਪਿਆ, ਬਜ਼ੁਰਗਾਂ ਨੂੰ ਵੀ, ਬੱਚਿਆਂ ਨੂੰ ਵੀ। ਕਿਸ ਤਰ੍ਹਾਂ ਦੀ ਰਾਤ ਬੀਤੀ ਜੀ?
ਇਹ ਦੇਖੋ, ਇਹ 'ਚ ਇੱਕ ਚੀਜ਼ ਦਿਖਦੀ ਜਿਹੜੀ ਸਰਕਾਰ ਹੈ ਵੀ ਇੰਨੀ ਵੀ ਨਲਾਇਕ ਸਰਕਾਰ ਅਸੀਂ ਮੰਨ ਸਕਦੇ ਵੀ ਜਿਹਨੂੰ ਕੋਈ ਆਪਣੇ ਜਿਹੜਾ ਆਮ ਵਰਗ ਹੈ, ਕਿਸਾਨ ਹੈ, ਮਜ਼ਦੂਰ ਹੈ, ਉਹਨਾਂ ਨਾਲ ਕੋਈ ਲਗਾਅ ਵਾਲੀ ਗੱਲ ਨਹੀਂ ਹੈਗੀ। ਅਦਰਵਾਈਜ਼ ਨਹੀਂ ਕੋਈ ਬੜਾ ਵੱਡਾ ਮੈਟਰ ਨਹੀਂ ਸੀਗਾ। ਸਾਡੇ ਤਿੰਨ ਨੌਜਵਾਨ ਜਿਹੜੇ ਉਹਨਾਂ ਅਰੈਸਟ ਕਰੇ ਸੀਗੇ, ਜੇ ਉਹਨਾਂ ਨੇ ਰਿਹਾ ਕਰਨੇ ਹੁੰਦੇ, ਉਹਨਾਂ ਦੀ ਨੀਚ ਖੋਟ ਨਾ ਹੁੰਦੀ, ਤਾਂ ਜਿਹੜਾ ਸਾਡੇ ਤੋਂ ਸਮਾਂ ਲਿਆ ਸੀ ਉਹ 'ਚ ਕਰ ਸਕਦੇ ਸੀਗੇ। ਤਾਂ ਮਜਬੂਰਨ ਸਾਨੂੰ ਇਹ ਰੇਲ ਟਰੈਕ ਰੋਕਣੇ ਪਏ ਆ। ਜਿਹੜੀ ਰਹੀ ਰਾਤ ਵੀ ਤੁਸੀਂ ਦੇਖਿਆ ਵੀ ਕੀ ਹਾਲਾਤ ਹੁੰਦੇ ਆ ਰੋਡਾਂ ਦੇ ਉੱਤੇ ਬਹਿ ਕੇ। ਪਹਿਲਾਂ ਉੱਥੇ ਰੋਡਾਂ 'ਤੇ ਵੀ 2 ਮਹੀਨੇ ਹੋ ਗਏ ਬੈਠਿਆਂ ਨੂੰ, ਹੁਣ ਰਾਤ ਇੱਥੇ ਵੀ ਗੁਜ਼ਾਰੀ ਹੈ, ਆਉਣ ਵਾਲੇ ਸਮੇਂ 'ਚ ਵੀ ਗੁਜ਼ਾਰਨੀਆਂ ਨੇ ਰਾਤਾਂ, ਨਹੀਂ ਪਤਾ ਵੀ ਕਿੰਨੀਆਂ ਸਰਕਾਰ ਹੁਣ ਗੁਜ਼ਰਵਾਵੇ। ਜਦੋਂ ਤੱਕ ਸਾਡੇ ਨੌਜਵਾਨਾਂ ਨੂੰ ਰਿਹਾ ਨਹੀਂ ਕਰਦੇ ਹੈਗੇ, ਉਦੋਂ ਤੱਕ ਤਾਂ ਸਾਨੂੰ ਇੱਥੇ ਬਹਿਣਾ ਹੀ ਪੈਣਾ। ਇਹ ਉਸ ਤੋਂ ਬਾਅਦ ਆ ਦੇਖਦੇ ਆ ਜਿਹੜੀ ਅਗਲੀ ਰਣਨੀਤੀ ਹੈ, ਦੋਨੇ ਫੋਰਮ ਮੀਟਿੰਗ ਕਰਕੇ ਹੁਣ ਅੱਗੇ ਨੂੰ ਤੁਹਾਨੂੰ ਦੱਸਾਂਗੇ ਵੀ ਪੁਆਇੰਟ ਹੋ ਸਕਦਾ ਇੱਕ ਅੱਧਾ ਹੋਰ ਅਸੀਂ ਰੋਕੀਏ।
ਰੇਲਵੇ ਵੱਲੋਂ ਕੋਈ ਸੁਵਿਧਾ ਦਿੱਤੀ ਗਈ ਹੈ ਹੁਣ ਤੱਕ?
ਹਾਂਜੀ,
ਰੇਲਵੇ ਡਿਪਾਰਟਮੈਂਟ ਵੱਲੋਂ ਕੋਈ, ਸਰਕਾਰ ਵੱਲੋਂ ਕੋਈ ਸੁਵਿਧਾ ਦਿੱਤੀ ਗਈ ਇੱਥੇ ਬੈਠੇ ਨੂੰ?
ਸਾਨੂੰ ਕੋਈ ਸੁਵਿਧਾ ਨਹੀਂ ਦਿੱਤੀ ਗਈ। ਹਾਲ ਦੀ ਘੜੀ ਰਾਤ ਇਹਨਾਂ ਨੇ ਇੱਥੇ ਪਾਣੀ ਬੰਦ ਕਰਤਾ ਸੀਗਾ ਤੇ ਕਹਿੰਦੇ ਸੀ ਵੀ ਮੋਟਰ ਨਹੀਂ ਚੱਲਦੀ ਹੈਗੀ। ਫਿਰ ਦੁਬਾਰਾ ਪਾਣੀ ਮੈਂ ਕਹਿ ਕੇ ਮੋਟਰ ਚਲਵਾ ਕੇ ਟੈਂਕੀਆਂ ਦੇ ਵਿੱਚ ਪਾਣੀ ਭਰਵਾਇਆ। ਇਹ ਸਰਕਾਰਾਂ ਦਾ ਹਮੇਸ਼ਾ ਹੁੰਦਾ, ਜਦੋਂ ਵੀ ਕੋਈ ਸੰਘਰਸ਼ ਦੇ ਰਸਤੇ ਤੇ ਪੈਂਦਾ ਤੇ ਉਦੋਂ ਇਹਨਾਂ ਦੀ ਖਿੱਚ ਹੁੰਦੀ ਵੀ ਬਿਜਲੀ ਨੂੰ ਬੰਦ ਕੀਤਾ ਜਾਵੇ, ਪਾਣੀ ਨੂੰ ਬੰਦ ਕੀਤਾ ਜਾਵੇ। ਇਹ ਸਰਕਾਰਾਂ ਦੀ ਕੋਸ਼ਿਸ਼ ਹੁੰਦੀ ਆ ਵੀ ਲੋਕ ਅੱਕੇ ਸਤਾਏ ਉੱਥੋਂ ਉੱਠ ਜਾਣਗੇ। ਅਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸ ਹਾਂ, ਹਰੀ ਸਿੰਘ ਨਲਵੇ ਦੇ ਵਾਰਸ ਹਾਂ। ਅਸੀਂ ਉਹਨਾਂ ਲੋਕਾਂ ਵਿੱਚੋਂ ਆ ਜਦੋਂ ਸੰਗਤ ਪਿੱਛੋਂ ਟ੍ਰੇਨ ਵਿੱਚ ਤੁਰੀ ਸੀ ਤੇ ਨਨਕਾਣਾ ਸਾਹਿਬ ਰੋਕ ਕੇ ਤੇ ਸਿਰ ਥੱਲੇ ਰੱਖ ਕੇ ਗੱਡੀ ਦੇ ਤੇ ਪ੍ਰਸ਼ਾਦਾ ਛਕਾ ਦਿੱਤਾ ਸੀ। ਤੇ ਅਸੀਂ ਬਿਲਕੁਲ ਹਰਗਿਜ਼ ਇੱਕ ਕਦਮ ਪਿੱਛੇ ਨਹੀਂ ਹਟਾਂਗੇ ਜਿੰਨਾ ਚਿਰ ਸਾਡੇ ਤਿੰਨੋਂ ਨੌਜਵਾਨਾਂ ਨੂੰ ਰਿਹਾ ਨਹੀਂ ਕੀਤਾ ਜਾਂਦਾ।
ਕੱਲ੍ਹ ਡੀਆਈਜੀ ਸਾਹਿਬ ਸਿਵਲ ਪ੍ਰਸ਼ਾਸਨ ਇੱਥੇ ਪਹੁੰਚਿਆ ਸੀ, ਮੀਟਿੰਗ ਹੋਈ ਸੀ। ਅੱਜ ਸਵੇਰ ਤੋਂ ਕੋਈ ਸੁਨੇਹਾ ਆਇਆ, ਕੋਈ ਮੀਟਿੰਗ ਹੋਦਾ, ਕੋਈ ਇੱਦਾਂ ਦਾ ਗੱਲਬਾਤ ਆਈ?
ਦੇਖੋ, ਵਾਰ-ਵਾਰ ਫੋਨ ਸਾਰੇ ਆਗੂ ਸਾਹਿਬਾਨਾਂ ਨੂੰ ਐਡਮਿਨਿਸਟ੍ਰੇਸ਼ਨ ਦੇ ਉੱਚ ਅਧਿਕਾਰੀਆਂ ਦੇ ਆ ਰਹੇ ਨੇ। ਉਹ ਇਹ ਗੱਲ ਕਹੀ ਜਾ ਰਹੀ ਆ ਵੀ ਤੁਸੀਂ ਸਾਨੂੰ ਸਮਾਂ ਦਿਓ, ਤੁਸੀਂ ਆਪਣਾ ਜਿਹੜਾ ਇਹ ਅੰਦੋਲਨ ਇਹਨੂੰ ਸਮਾਪਤ ਕਰੋ, ਰੇਲ ਰੋਕੋ ਨੂੰ। ਅਸੀਂ ਅੱਗੋਂ ਇਹ ਗੱਲ ਕਹਿੰਦੇ ਆ, 2 ਦਿਨ ਛੱਡ ਕੇ ਭਾਵੇਂ 7 ਦਿਨ ਲੈ ਲਓ, ਧਰਨਾ ਜਾਰੀ ਰਹੇਗਾ, ਜਦੋਂ ਜਵਾਨ ਛੱਡੇ ਜਾਣਗੇ ਉਦੋਂ ਅਸੀਂ ਇੱਥੋਂ ਟਰੈਕ ਤੋਂ ਪਿੱਛੇ ਹਟ ਜਾਵਾਂਗੇ।
ਕੱਲ ਰਾਤ ਅਸੀਂ ਰਾਜਪੁਰਾ ਰੇਲਵੇ ਸਟੇਸ਼ਨ ਤੇ ਗਏ ਸੀ, ਉੱਥੇ ਸਵਾਰੀਆਂ ਖੱਜਲ ਖੁਆਰ ਹੋ ਰਹੀਆਂ ਸਨ। ਉਹਨਾਂ ਨੇ ਵੀ ਕਿਹਾ, ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਇਹਨਾਂ ਦੀ ਮੰਗਾਂ ਮੰਨੀਆਂ ਜਾਣ ਤੇ ਜਿਹੜਾ ਕਿ ਧਰਨਾ ਚੁੱਕਿਆ ਜਾਵੇ, ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਦੇਖੋ, ਸਾਰੀ ਗਲਤੀ ਕੇਂਦਰ ਸਰਕਾਰ ਦੀ, Haryana ਤੇ Punjab ਸਰਕਾਰ ਦੀ ਹੈਗੀ ਆ। ਅਸੀਂ ਤਾਂ ਪਹਿਲੇ ਦਿਨ ਤੋਂ ਉਹਨਾਂ ਨੂੰ ਕਿਹਾ ਸੀ ਵੀ ਸਾਡੇ ਕਿਸਾਨਾਂ ਨੂੰ ਬੇਕਸੂਰ ਨੇ, ਇਹਨਾਂ ਨੂੰ ਰਿਹਾ ਕਰ ਦਿੱਤਾ ਜਾਵੇ ਬਿਨਾਂ ਸ਼ਰਤ ਤੋਂ, ਪਰ ਉਹ ਨਹੀਂ ਕੀਤਾ। ਉਹਨਾਂ ਨੇ ਸਾਨੂੰ ਟਾਈਮ ਦੇ ਕੇ 2-3 ਵਾਰ ਲੋਲੀਪੌਪ ਦਿੱਤਾ। ਇਸ ਪਰ ਉਹ ਮਜਬੂਰਨ ਸਾਨੂੰ, ਮੇਰੇ ਪ੍ਰਧਾਨ ਜੀ ਅੱਗੇ ਵੀ ਦੱਸ ਗਏ ਨੇ, ਮਜਬੂਰ ਹੋ ਕੇ ਇਸ ਟਰੈਕ ਤੇ ਬੈਠਣਾ ਪਿਆ। ਟਰੈਕ ਤੇ ਬੈਠਣਾ, ਸੜਕਾਂ ਤੇ ਬੈਠਣਾ ਸਾਡਾ ਕੋਈ ਸ਼ੌਂਕ ਨਹੀਂ ਹੈਗਾ। ਅਸੀਂ ਆਪਣੇ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ ਅਸੀਂ ਕਦਮ ਚੁੱਕਿਆ ਹੋਇਆ ਹੈ ਵੀ ਕਿਵੇਂ ਨਾ ਕਿਵੇਂ ਕਾਰਪੋਰੇਟ ਘਰਾਣਿਆਂ ਨੂੰ ਔਰ ਮੋਦੀ ਤੋਂ ਇਸ ਤੋਂ ਛੁਟਕਾਰਾ ਦਿਵਾਇਆ ਜਾਵੇ।
ਅਗਲਾ ਕੀ ਸੰਘਰਸ਼ ਹੈ? ਕਿਉਂਕਿ ਇਹ ਰੇਲਵੇ ਜਿਹੜਾ ਲਾਈਨ ਹੈ, Punjab ਪ੍ਰਵੇਸ਼ ਦੁਆਰ ਐਂਟਰੀ ਪੁਆਇੰਟ ਹੈਗਾ, ਇਹ ਰੋਕ ਦਿੱਤਾ ਗਿਆ ਹੈ। ਹੁਣ ਜਿਹੜੀ ਅਗਲੀ ਟ੍ਰੇਨਾਂ ਜਿਹੜੀਆਂ ਰਣਨੀਤੀ ਬਣਾਈ ਗਈ ਹੈ ਰੇਲਵੇ ਡਿਪਾਰਟਮੈਂਟ ਵੱਲੋਂ, ਵਾਇਆ ਚੰਡੀਗੜ੍ਹ ਲੁਧਿਆਣਾ ਜਾ ਰਹੀਆਂ ਨੇ। ਅਗਲਾ ਤੁਹਾਡਾ ਕੀ ਸੰਘਰਸ਼ ਹੈ ਕਿ ਹੋਰ ਵੀ ਰੇਲਾਂ ਰੋਕੀ ਜਾਣਗੀਆਂ?
ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਇੱਥੇ ਸ਼ੰਭੂ ਰੇਲਵੇ ਸਟੇਸ਼ਨ ਦੇ ਉੱਪਰ। ਉਹਦੇ ਉੱਤੇ ਜਿਹੜੀ ਰਣਨੀਤੀ ਅੱਗੇ ਬਣਾਈ ਗਈ ਆ, ਉਹ ਤੁਹਾਡੇ ਸਾਹਮਣੇ ਜ਼ਾਹਰ ਕੀਤੀ ਜਾਵੇਗੀ।
ਤੇ ਬਿਲਕੁਲ ਸੁਣ ਸਕਦੇ ਹੋ ਕਿ ਅੱਜ ਸ਼ਾਮ ਨੂੰ 5 ਵਜੇ ਜਿਹੜੀ ਅਗਲੀ ਰਣਨੀਤੀ ਬਣਾਈ ਜਾਵੇਗੀ, ਕਿਉਂਕਿ ਇਹ ਰੇਲਵੇ ਟਰੈਕ ਰੋਕਿਆ ਗਿਆ। ਉਸ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਕੱਲ ਨੂੰ ਜਿਹੜਾ ਹੈ ਕਿ ਉਸ ਤੋਂ ਸ਼ਾਮ ਤੋਂ ਬਾਅਦ ਜਿਹੜਾ ਅਗਲਾ ਪ੍ਰੋਗਰਾਮ ਲਿਖਿਆ ਜਾਵੇਗਾ, ਜਿਸ ਤੋਂ ਬਾਅਦ ਕਿਹਾ ਜਾਵੇਗਾ ਕਿ ਹੋਰ ਰੇਲਵੇ ਟਰੈਕ ਵੀ ਰੋਕੇ ਜਾ ਸਕਦੇ ਨੇ। ਤੇ ਕਿਤੇ ਨਾ ਕਿਤੇ ਪ੍ਰਸ਼ਾਸਨ ਜਾਂ ਸਰਕਾਰ ਨੂੰ ਹੁਣ ਦੇਖਣਾ ਹੋਵੇਗਾ ਇਸ ਸੰਬੰਧੀ ਜਾਂ ਮੀਟਿੰਗ ਕਰਦੇ ਨੇ, ਇਸ ਮਸਲੇ ਦਾ ਹੱਲ ਹੁੰਦਾ ਹੈ ਜਾਂ ਇਸੇ ਤਰ੍ਹਾਂ ਸੰਘਰਸ਼ ਜਾਰੀ ਰਹੇਗਾ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।